ਲਓ ਵੀ ਦੋਸਤੋ, ਅੱਜ ਤੁਹਾਨੂੰ ਦਿਖਾਉਂਦੇ ਆ ਕਿ ਜਿਹੜੇ ਲੋਕ ਮਹਾਪੁਰਸ਼ਾਂ ਦੀਆਂ ਤਸਵੀਰਾਂ ਨੂੰ ਜਲ ਪ੍ਰਵਾਹ ਕਰ ਦਿੰਦੇ ਆ, ਮੂਰਤੀਆਂ ਨੂੰ ਜਲ ਪ੍ਰਵਾਹ ਕਰ ਦਿੰਦੇ ਆ, ਜਾਣੇ ਅਣਜਾਣੇ ਦੇ ਵਿੱਚ ਉਹ ਕਿੱਡਾ ਵੱਡਾ ਪਾਪ ਕਰ ਦਿੰਦੇ ਆ, ਇਹ ਤੁਹਾਨੂੰ ਦਿਖਾਉਂਦੇ ਆ। ਇਹ ਫਿਲੌਰ ਦਾ ਸਤਲੁਜ ਦਰਿਆ ਆ। ਜਿਹੜੀਆਂ ਤਸਵੀਰਾਂ, ਪ੍ਰਤਿਮਾਵਾਂ ਮਹਾਪੁਰਸ਼ਾਂ ਦੀਆਂ ਸਤਲੁਜ ਦਰਿਆ ਦੇ ਵਿੱਚ ਜਲ ਪ੍ਰਵਾਹ ਕਰ ਦਿੱਤੀਆਂ ਜਾਂਦੀਆਂ, ਉਹਨਾਂ ਤਸਵੀਰਾਂ ਦਾ ਕੀ ਹਾਲ ਹੁੰਦਾ ਆ ਸਤਲੁਜ ਦਰਿਆ ਦੇ ਅੰਦਰ, ਉਹ ਤੁਹਾਨੂੰ ਸਾਰਾ ਦਿਖਾ ਰਹੇ ਆ। ਤੁਸੀਂ ਸਾਰੇ ਦੇਖ ਰਹੇ ਆ ਕਿ ਤਸਵੀਰਾਂ ਜਿਹੜੀਆਂ ਮਹਾਪੁਰਸ਼ਾਂ ਦੀਆਂ ਉਹਨਾਂ ਦਾ ਢੇਰ ਲੱਗਾ ਪਿਆ। ਫਿਲੌਰ ਦੇ ਸਤਲੁਜ ਦਰਿਆ ਦਾ ਇਹ ਕਿਨਾਰਾ ਆ। ਦਰਿਆ ਦੇ ਉੱਪਰ ਤੋਂ ਹੀ, ਨੈਸ਼ਨਲ ਹਾਈਵੇ ਦੇ ਉੱਪਰੋਂ ਹੀ ਲੋਕ ਤਸਵੀਰਾਂ ਨੂੰ, ਹੋਰ ਜਿਹੜੀਆਂ ਸਮੱਗਰੀਆਂ ਆ ਉਹਨਾਂ ਨੂੰ ਜਿਹੜਾ ਦਰਿਆ ਦੇ ਅੰਦਰ ਸੁੱਟ ਜਾਂਦੇ ਆ। ਪਰ ਉਹ ਨਹੀਂ ਜਾਣਦੇ ਕਿ ਇਹ ਜਿਹੜੀਆਂ ਪ੍ਰਤਿਮਾਵਾਂ ਨੂੰ ਜਾਂ ਮੂਰਤੀਆਂ ਨੂੰ ਉਹ ਦਰਿਆ ਦੇ ਵਿੱਚ ਜਲ ਪ੍ਰਵਾਹ ਦੇ ਨਾਮ ਤੇ ਛੱਡ ਜਾਂਦੇ ਆ ਕਿ ਘਰਾਂ ਦੇ ਵਿੱਚ ਜੇ ਬੇਅਦਬੀ ਨਾ ਹੋਵੇ, ਉਹਦੀ ਜਗ੍ਹਾ ਇਹਨਾਂ ਨੂੰ ਜਲ ਪ੍ਰਵਾਹ ਕਰ ਦਿੱਤਾ ਜਾਵੇ। ਸੋ ਉਸ ਤੋਂ ਬਾਅਦ ਉਹਨਾਂ ਤਸਵੀਰਾਂ ਦਾ, ਉਹਨਾਂ ਪ੍ਰਤਿਮਾਵਾਂ ਦਾ ਕੀ ਹਸ਼ਰ ਹੁੰਦਾ ਆ, ਇਹ ਤੁਹਾਨੂੰ ਦਿਖਾ ਰਹੇ ਹਾਂ। ਸੋ ਦੋਸਤੋ, ਇਹ ਤੁਹਾਨੂੰ ਬੇਨਤੀ ਵੀ ਕਰਦੇ ਹਾਂ ਕਿ ਇਹੋ ਜਿਹੀਆਂ ਹਰਕਤਾਂ ਨਾ ਕਰੀਏ ਜਿਹਦੇ ਕਾਰਨ ਜਾਣੇ ਅਣਜਾਣੇ ਦੇ ਵਿੱਚ ਇਹੋ ਜਿਹੀ ਸਾਡੇ ਕੋਲ ਗਲਤੀ ਹੋ ਜਾਵੇ। ਤੇ ਮਿੱਤਰੋ, ਪੰਜਾਬ ਜਿਹੜਾ ਆ ਉਹ ਸਰਬ ਸਾਂਝਾ ਇੱਕ ਮਾਨਵਤਾ ਦਾ ਸੰਦੇਸ਼ ਦੇਣ ਵਾਲਾ ਸਾਡਾ ਸੂਬਾ ਆ। ਇੱਥੇ ਹਰ ਧਰਮ ਦੇ, ਹਰ ਜਾਤ ਦੇ ਲੋਕ ਵਸਦੇ ਆ, ਧਾਰਮਿਕ ਬਿਰਤੀ ਵਾਲੇ ਲੋਕ ਆ। ਇਸ ਲਈ ਇਹ ਜਾਣੇ ਅਣਜਾਣੇ ਚ ਹੋਈਆਂ ਗਲਤੀਆਂ ਆ। ਇਹ ਨਹੀਂ ਹੈ ਕਿ ਕੋਈ ਤੱਕ ਕੇ ਇਹੋ ਜਿਹੀ ਗਲਤੀ ਕਰਦਾ, ਪਰ ਅਸੀਂ ਤੁਹਾਨੂੰ ਦਿਖਾ ਤਾਂ ਰਹੇ ਹਾਂ ਕਿ ਤੁਸੀਂ ਆਪਣੇ ਵੱਲੋਂ ਇਹ ਸੋਚ ਕੇ ਤਸਵੀਰਾਂ ਨੂੰ ਜਲ ਪ੍ਰਵਾਹ ਕਰਦੇ ਆ ਕਿ ਅਸੀਂ ਇਹਨਾਂ ਨੂੰ ਅਪਮਾਨ ਤੋਂ ਬਚਾ ਲਿਆ, ਕਿਉਂਕਿ ਜੇ ਘਰ ਕਿਤੇ ਪਈਆਂ ਜਾਂ ਬਾਹਰ ਕਿਤੇ ਤੁਹਾਨੂੰ ਲੱਗਦਾ ਕਿ ਯਾਰ ਇਹ ਕਿਤੇ ਗੰਦਗੀ ਦੀ ਜਗ੍ਹਾ ਤੇ ਉੱਤੇ ਨਾ ਚਲੀਆਂ ਜਾਣ, ਇਹਨਾਂ ਨੂੰ ਅਸੀਂ ਜਲ ਪ੍ਰਵਾਹ ਕਰ ਦਈਏ। ਪਰ ਤੁਸੀਂ ਨਹੀਂ ਜਾਣਦੇ ਕਿ ਜਿਹੜੀਆਂ ਤਸਵੀਰਾਂ ਨੂੰ ਮਹਾਪੁਰਸ਼ਾਂ ਦੀਆਂ ਨੂੰ ਤੁਸੀਂ ਜਲ ਪ੍ਰਵਾਹ ਕਰ ਰਹੇ ਆ, ਉਹ ਇਸ ਤੋਂ ਵੀ ਜ਼ਿਆਦਾ ਭੈੜੇ ਹਾਲਾਤਾਂ ਦੇ ਵਿੱਚ ਉੱਥੇ ਪਹੁੰਚ ਜਾਂਦੀਆਂ, ਕਿਉਂਕਿ ਪੂਰੇ ਦਾ ਪੂਰਾ ਗੰਦਗੀ ਦਾ ਢੇਰ ਲੱਗਾ ਹੁੰਦਾ ਦਰਿਆ ਦੇ ਕਿਨਾਰਿਆਂ ਦੇ ਉੱਤੇ, ਤੇ ਉਹਨਾਂ ਕਿਨਾਰਿਆਂ ਤੇ ਜਾ ਕੇ ਜਿਹੜੀਆਂ ਸਾਰੀਆਂ ਤਸਵੀਰਾਂ, ਪ੍ਰਤਿਮਾਵਾਂ ਆ, ਉਹਨਾਂ ਕਿਨਾਰਿਆਂ ਦੇ ਉੱਤੇ ਜਾ ਕੇ ਲੱਗ ਜਾਂਦੀਆਂ ਆ। ਤੇ ਇਸ ਤੋਂ ਵੀ ਵੱਡਾ ਜਿਹੜਾ ਦੁਖਾਂਤ ਇਹ ਹੈ ਕਿ ਕੋਈ ਵੀ ਇਸ ਵੱਲ ਧਿਆਨ ਨਹੀਂ ਦਿੰਦਾ। ਅਸੀਂ ਆਪਣੇ ਲਾਈਵ ਦੇ ਵਿੱਚ ਵੀ ਥੋੜ੍ਹੇ ਦਿਨ ਪਹਿਲਾਂ ਲਾਈਵ ਕੀਤਾ, ਉਹਦੇ 'ਚ ਵੀ ਬੇਨਤੀ ਕੀਤੀ ਸੀ ਸਾਰੇ ਲੋਕਾਂ ਨੂੰ ਕਿ ਅਸੀਂ ਤਸਵੀਰਾਂ ਜਿਹੜੀਆਂ ਮਹਾਪੁਰਸ਼ਾਂ ਦੀਆਂ ਉਹਨਾਂ ਨੂੰ ਨਾ ਜਲ ਪ੍ਰਵਾਹ ਕਰੀਏ। ਇਸ ਦੇ ਨਾਲ ਹੀ ਜਿਹੜੇ ਇਲਾਕੇ ਦੇ ਲੋਕ ਆ, ਸਮਾਜ ਸੇਵੀ ਸੰਸਥਾਵਾਂ ਆ, ਹੁਣ ਤਾਂ ਨੇਚਰ ਨੂੰ ਬਚਾਉਣ ਦੇ ਲਈ ਕਈ ਉਪਰਾਲੇ ਹੋ ਰਹੇ ਆ, ਦਰਿਆਵਾਂ ਨੂੰ, ਪਾਣੀਆਂ ਨੂੰ ਬਚਾਉਣ ਲਈ ਕਈ ਉਪਰਾਲੇ ਹੋ ਰਹੇ ਆ। ਸੋ ਜਿਹੜੀਆਂ ਇਹ ਤਸਵੀਰਾਂ ਆ, ਧਾਰਮਿਕ ਤਸਵੀਰਾਂ ਰਹਿਬਰਾਂ ਦੀਆਂ, ਜਿਹੜੀਆਂ ਦਰਿਆ ਦੇ ਕਿਨਾਰਿਆਂ ਤੇ ਪਈਆਂ ਆ, ਜਿੱਥੇ ਉਹਨਾਂ ਦੀ ਸਾਂਭ ਸੰਭਾਲ ਦਾ ਕੋਈ ਪ੍ਰਬੰਧ ਕਰੀਏ, ਉੱਥੇ ਹੀ ਰਿਕੁਐਸਟ ਕਰੀਏ ਲੋਕਾਂ ਨੂੰ, ਬੈਨਰ ਬਣਾ ਕੇ ਲਾਈਏ। ਸੋ ਵੀ ਮਿੱਤਰੋ, ਸਾਡੀ ਇੱਕ ਵਾਰੀ ਫੇਰ ਸਾਰੀ ਮਨੁੱਖਤਾ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਦਰਿਆ ਦੇ ਅੰਦਰ ਕੋਈ ਵੀ ਧਾਰਮਿਕ ਤਸਵੀਰ ਜਾਂ ਮੂਰਤੀ ਜਿਹੜੀਆਂ ਅਸੀਂ ਛੱਡ ਜਾਂਦੇ ਹਾਂ ਜਾ ਕੇ, ਉਹਨਾਂ ਦਾ ਕੀ ਹਾਲ ਹੁੰਦਾ ਆ, ਉਹਦੇ ਵੱਲ ਵੀ ਇੱਕ ਵਾਰੀ ਜ਼ਰੂਰ ਸਾਨੂੰ ਨਜ਼ਰ ਮਾਰਨੀ ਚਾਹੀਦੀ ਆ, ਕਿਉਂਕਿ ਇਹ ਜਿਹੜੀਆਂ ਤਸਵੀਰਾਂ ਆ, ਇਹਨਾਂ ਦਾ ਅਪਮਾਨ ਜਿਹੜਾ ਜਾਣੇ ਅਣਜਾਣੇ ਦੇ ਵਿੱਚ ਅਸੀਂ ਕਰ ਰਹੇ ਹਾਂ। ਸੋ ਇਹਦੇ ਤੋਂ ਸਾਵਧਾਨ ਹੋਈਏ ਤੇ ਰਹਿਬਰਾਂ ਦਾ ਅਪਮਾਨ ਕਰਨ ਦੀ ਬਜਾਏ ਉਹਨਾਂ ਦਾ ਸਤਿਕਾਰ ਕਰੀਏ, ਤੇ ਉਹਨਾਂ ਦਾ ਸੱਚਾ ਸਤਿਕਾਰ ਇਹੀ ਆ ਕਿ ਅਸੀਂ ਮੂਰਤੀਆਂ ਨੂੰ, ਤਸਵੀਰਾਂ ਨੂੰ ਜਲ ਪ੍ਰਵਾਹ ਕਰਨ ਤੋਂ ਗੁਰੇਜ਼ ਕਰੀਏ, ਕਿਉਂਕਿ ਉਹਨਾਂ ਤਸਵੀਰਾਂ ਦਾ ਕੀ ਹਾਲ ਹੁੰਦਾ ਉਸ ਤੋਂ ਬਾਅਦ ਉਹ।